ਪੁਲਿਸ ਦੀ ਜਿਪਸੀ ਦੇ ਵਿੱਚ ਮੂੰਹ ਲੁਕੋਈ ਬੈਠਾ ਇਹ ਉਹੀ ਗੁਰਪ੍ਰੀਤ ਸਿੰਘ ਨਾਮ ਦਾ ਸ਼ਖਸ ਹੈ, ਜਿਸ ਨੇ ਬੀਤੇ ਦਿਨੀ ਮਾਨਸਾ ਦੇ ਪਿੰਡ ਕੋਟਲੀ ਵਿਖੇ ਇੱਕ ਨੌਜਵਾਨ ਸੁਖਵਿੰਦਰ ਸਿੰਘ ਕਿੰਦਾ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਿਸ ਤੋਂ ਬਾਅਦ ਇਹ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਜਿਸ ਨੂੰ ਫਿਰ ਮਾਨਸਾ ਪੁਲਿਸ ਨੇ ਮਾਤਰ 12 ਘੰਟਿਆਂ ਵਿੱਚ ਕਾਬੂ ਕੀਤਾ। ਇਸ ਦੇ ਨਾਲ ਹੀ ਪੁਲਿਸ ਦੇ ਮੂਹਰੇ ਟੇਬਲ ਤੇ ਰੱਖਿਆ ਪਿਸਟਲ ਵੀ ਇਸ ਮੁਲਜ਼ਮ ਦੇ ਕੋਲੋਂ ਬਰਾਮਦ ਕੀਤਾ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਅੱਗੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ।
ਕੋਟਲੀ ਪਿੰਡ ਦੇ ਵਿੱਚ ਜੋ ਮਰਡਰ ਹੋਇਆ ਸੀ, ਉਸ ਨੂੰ ਬਹੁਤ ਛੇਤੀ ਟਰੇਸ ਕਰਕੇ ਔਰ ਉਸਕੇ ਜੋ ਮੇਨ ਮੁਲਜ਼ਮ ਸੀ ਗੁਰਪ੍ਰੀਤ ਸਿੰਘ, ਉਸ ਨੂੰ ਵਿਦਇਨ 12 ਆਵਰਸ ਫੜਨੇ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਹੈਗੀ। ਜਦੋਂ ਵਾਰਦਾਤ ਹੋਈ, ਉਸਕੇ ਬਾਅਦ में ਸਾਡੇ ਐਸਪੀ ਹੈੱਡਕੁਆਟਰ ਸਾਹਿਬ, ਡੀਐਸਪੀ ਮਾਨਸਾ, ਇੰਚਾਰਜ ਸੀਆਈਏ ਔਰ ਐਸਐਚ ਸਦਰ ਕੀ ਟੀਮ ਨੇ ਵੱਖ-ਵੱਖ ਟੀਮ ਬਣਾ ਕੇ ਔਰ ਹਰ ਐਂਗਲ ਤੇ ਅਸੀਂ ਕੰਮ ਕੀਤਾ ਹੈਗਾ। ਸੀਸੀਟੀਵੀ ਫੁਟੇਜ ਵਗੈਰਾ ਅਸੀਂ ਚੈੱਕ ਕੀਤੀ ਹੈਗੀ, ਜੋ ਹਿਊਮਨ ਇੰਟ ਹੈ ਉਸਕੇ ਬਿਹਾਫ 'ਤੇ ਵੀ ਅਸੀਂ ਵਰਕਆਊਟ ਕੀਤਾ। ਤੁਰੰਤ ਅਸੀਂ ਐਫਆਈਆਰ ਨੰਬਰ 211 ਅੰਡਰ ਸੈਕਸ਼ਨ 103, 190, 191 3 ਔਰ 49 ਬੀਐਨਐਸ ਔਰ 25, 27, 54, 59 ਆਰਮਸ ਐਕਟ ਕੇ ਤਹਿਤ ਐਫਆਈਆਰ ਦਰਜ ਕੀਤੀ ਹੈਗੀ। ਇਹਦੇ ਵਿੱਚ ਜੋ ਮਰਨ ਵਾਲਾ ਹੈਗਾ ਸੁਖਵਿੰਦਰ ਸਿੰਘ ਉਰਫ ਕਿੰਦਾ, इसके खिलाफ पहले भी 3 ਐਫਆਈਆਰ ਰਜਿਸਟਰ ਹੈਗੀ। ਬੇਸਿਕਲੀ ਜੋ ਵਜ੍ਹਾ ਰੰਜਿਸ਼ ਇਹ ਹੈਗਾ ਕਿ ਜੋ ਮਰਨ ਵਾਲਾ ਹੈਗਾ, ਉਸਨੇ ਜੋ ਹੁਣ ਜੋ ਅਸੀਂ ਜੋ ਅਕਿਊਜ਼ ਫੜਿਆ ਹੈਗਾ ਗੁਰਪ੍ਰੀਤ ਸਿੰਘ, ਉਸਕਾ ਜੋ ਅੰਕਲ ਹੈਗਾ ਕਰਨੈਲ ਸਿੰਘ, उसकी ਲੱਤਾਂ 2022 ਦੇ ਵਿੱਚ ਤੋੜੀ ਸੀ। उसके खिलाफ भी एक 307 का मुकदमा ऑलरेडी दर्ज ਸੀ, वो बेल पे आया हुआ ਸੀ। तो बेसिकली इस वजह रंजिश के करके और ये मर्डर इंसिडेंट ਹੋਇਆ ਹੈਗਾ। तो ये ਮਾਨਸਾ ਪੁਲਿਸ की एक ਬਹੁਤ ਵੱਡੀ ਕਾਮਯਾਬੀ ਹੈਗੀ ਕਿ ਵਿਦਇਨ 12 ਆਵਰਸ ਔਰ ਇਸਕਾ ਜੋ ਮੇਨ ਦੋਸ਼ੀ ਨੇ ਫੜਨ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਹੈਗੀ। ਔਰ ਜੋ ਵਾਰਦਾਤ ਦੇ ਵਿੱਚ ਵਰਤਿਆ ਹੋਇਆ 45 ਬੋਰ ਪਿਸਟਲ ਹੈਗਾ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਔਰ ਵਾਰਦਾਤ ਦੇ ਵਿੱਚ ਜੋ ਯੂਜ਼ ਕੀਤੀ ਹੋਈ ਮੋਟਰਸਾਈਕਲ ਡਿਸਕਵਰ ਹੈਗੀ PB 10 CA 3203, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ।
ਸਰ, ਜਿਹੜਾ ਇਹ ਰਿਵਾਲਵਰ ਆ, ਲਾਇਸੈਂਸੀ ਜਾਂ ਗੈਰ ਲਾਇਸੈਂਸ?
ਬਿਲਕੁਲ ਜੀ, ਇਹ ਲਾਇਸੈਂਸ ਹੀ ਹੈਗਾ। ਜੋ ਅਸੀਂ ਮੁਲਜ਼ਮ ਫੜਿਆ ਹੈਗਾ ਗੁਰਪ੍ਰੀਤ ਸਿੰਘ, ਉਹਦੇ ਨਾਮ पे ਹੀ ਹੈਗਾ। इसका ਜੋ ਕੈਂਸਲੇਸ਼ਨ ਵਾਲਾ ਵੀ ਪ੍ਰੋਸੈਸ ਅਸੀਂ ਸਾਥ ਕੇ ਸਾਥ ਹੀ ਮੂਵ ਕਰਾਂਗੇ ਤਾਂ ਕਿ ਅਗਰ ਕੋਈ ਆਫੈਂਸ ਦੇ ਵਿੱਚ ਲਾਇਸੈਂਸੀ ਵੈਪਨ ਯੂਜ਼ ਕਰਦਾ ਹੈਗਾ ਤਾਂ ਉਸको ਕੈਂਸਲ ਕਰਵਾਇਆ ਸਕੇ।
ਕਿੰਨੇ ਫਾਇਰ ਹੋਏ ਸਰ?
देखो जी, ये इन्वेस्टिगेशन का पार्ट हैगा टोटल। वो इन्वेस्टिगेशन में आप इसी ऑन फाइल लेके आएंगे कितने फायर हुए हैगे।
ਕਿਹਨੇ ਚਲਾਈ ਹੈ ਸਰ?
ਮੇਨ ਮੁਲਜ਼ਮ ਜੋ ਅਸੀਂ ਫੜਿਆ ਹੈਗਾ ਗੁਰਪ੍ਰੀਤ, इसके बाद में फिर डिटेल इन्वेस्टिगेशन ਅਸੀਂ करेंगे कि टोटल 6 इन्होंने ਬਾਈ ਨੇਮ ਐਫਆਈਆਰ हुई है कि ਬਾਕੀਆਂ ਦਾ ਕੀ ਕੀ ਰੋਲ ਹੈਗਾ, ਉਸ ਹਿਸਾਬ से ਅਸੀਂ ਫਰਦਰ ਇਨਵੈਸਟੀਗੇਸ਼ਨ करेंगे और वो बाद में रिवील ਕੀਤਾ ਜਾਏਗਾ।
ਸਰ,
ਟੋਟਲ ਕਿੰਨੇ ਬੰਦੇ ਸੀ ਤੇ ਕਿੰਨੇ ਜਿਹੜੇ ਗ੍ਰਿਫਤਾਰ ਕੀਤੇ ਇਹ ਮਾਮਲੇ 'ਚ?
ਟੋਟਲ ਜੋ 6 ਲੋਗੋਂ ਕੇ ਖਿਲਾਫ इन्होंने ਪਰਚਾ ਦਰਜ ਕਰਵਾਇਆ ਹੈਗਾ। ਅਸੀਂ ਹੁਣ ਤੱਕ ਜੋ ਮੇਨ ਮੁਲਜ਼ਮ ਸੀ, ਜਿਸਨੇ ਫਾਇਰ ਕੀਤੇ ਸੀ, ਉਹ ਫੜ ਲਿਆ ਹੈਗਾ। ਹੁਣ ਅਸੀਂ ਇਹ ਫਰਦਰ ਇਨਵੈਸਟੀਗੇਸ਼ਨ में देखें ਕਿੰਨੇ ਬੰਦੇ ਐਕਚੁਅਲ ਦੇ ਵਿੱਚ ਸੀ, 6 ਸੀ ਜਾਂ ਕਮ ਸੀ ਜਾਂ ਜ਼ਿਆਦਾ ਸੀ, वो इन्वेस्टिगेशन का पार्ट है।
ਸਰ, ਕੋਈ ਪਤਾ ਲੱਗਿਆ ਸੀ ਵੀ ਕੁਲਵਿੰਦਰ ਕਿੰਦੇ ਦੇ ਬਾਪ ਦੀਆਂ ਵੀ ਉਂਗਲਾਂ ਇਹਨੇ ਕਿੰਦੇ ਨੇ ਉਹ ਆਰੋਪੀ ਦੇ ਬਾਪ ਦੀਆਂ ਉਂਗਲਾਂ ਵੱਢੀਆਂ ਸੀਗੀਆਂ।
ਦੂਸਰੇ ਉਹ ਜਿਹੜੇ ਮੁਲਜ਼ਮ ਨੇ ਉਹਨਾਂ ਦੇ।
हाँ, तो उसी रिगार्डिंग कह रहा हूँ, 307 का एफआईआर जो 2 सितंबर 2022 की ਮੌੜ ਥਾਣੇ ਦੇ ਵਿੱਚ ਦਰਜ ਹੋਈ ਸੀ, ਉसी ਵਜ੍ਹਾ ਰੰਜਿਸ਼ ਸੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮ੍ਰਿਤਕ ਸੁਖਵਿੰਦਰ ਸਿੰਘ ਕਿੰਦਾ ਹੋਰਾਂ ਦੇ ਪਰਿਵਾਰ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਬਾਕੀ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।